ਜੱਟੀ ਨੇ ਜੱਟ ਤਾੜਤਾ, ਕਹਿੰਦੀ ਇਹੋ ਜਿਹਾ ਸੂਟ ਸਮਾ ਵੀ ਮੈਨੂੰ ਇਹੋ ਜਿਹਾ ਸੂਟ ਸਮਾ, ਕਹਿੰਦੀ ਇਹੋ ਜਿਹਾ ਸੂਟ ਸਮਾ। ਵੇ ਤੂੰ ਹਾੜੀ ਸਾਉਣੀ ਵੇਚ ਕੇ ਡੰਗਰ ਲਵੇਂ ਵਧਾ, ਵੇ ਤੂੰ ਧਾਰ ਕੱਢਣ ਨੀ ਜਾਣਦਾ, ਵੇ ਤੂੰ ਧਾਰ ਕੱਢਣ ਨੀ ਜਾਣਦਾ, ਦੁੱਧ ਢੇਰੀ ਆਉਨੇ ਪਾ। ਵੇ ਮੈਂ ਗੋਹਾ ਸੁੱਟ ਸੁੱਟ ਹੰਭ ਗਈ, ਵੇ ਮੈਂ ਗੋਹਾ ਸੁੱਟ ਸੁੱਟ ਹੰਭ ਗਈ, ਕੋਈ ਕੰਮ ਕਰੇਂਦੀ ਲਾ। ਵੇ ਜੱਟੀ ਨੇ ਜੱਟ ਨੂੰ ਆਖਤਾ, ਓ ਜੱਟੀ ਨੇ ਜੱਟ ਨੂੰ ਆਖਤਾ, ਕਹਿੰਦੀ ਇਹੋ ਜਿਹਾ ਸੂਟ ਸਮਾ ਵੀ ਮੈਨੂੰ ਇਹੋ ਜਿਹਾ ਸੂਟ ਸਮਾ। ਪਾਇਆ ਫੌਜਣ ਦੇ ਕੱਲ੍ਹ ਵੇਖਿਆ, ਰੱਖੀ ਸੀ ਲੁੱਟ ਮਚਾ। ਮੈਂ ਉਹਨੂੰ ਰੇਟ ਸੂਟ ਦਾ ਪੁੱਛਿਆ, ਮੈਂ ਉਹਨੂੰ ਰੇਟ ਸੂਟ ਦਾ ਪੁੱਛਿਆ, ਉਹਨੇ ਦਿੱਤਾ ਵੀ ਸਮਝਾ। ਦੋ ਏਕਾ ਨਾ ਤਿੰਨ ਬਿੰਦੀਆਂ, ਦੋ ਏਕਾ ਨਾ ਤਿੰਨ ਬਿੰਦੀਆਂ ਉਹਨੇ ਦਿੱਤੀਆਂ ਲਾ। ਨੰਬਰ ਦੇ ਦਿੱਤਾ ਸ਼ੋਰੂਮ ਦਾ, ਨੰਬਰ ਦੇ ਦਿੱਤਾ ਸ਼ੋਰੂਮ ਦਾ, ਤੂੰ ਆਪ ਹੀ ਭੱਜ ਕੇ ਲਿਆ ਵੀ। ਜੱਟੀ ਨੇ ਜੱਟ ਨੂੰ ਆਖਤਾ, ਜੱਟੀ ਨੇ ਜੱਟ ਨੂੰ ਆਖਤਾ, ਜੱਟ ਨੂੰ ਆਖਤਾ, ਕਹਿੰਦੀ ਇਹੋ ਜਿਹਾ ਸੂਟ ਸਮਾ ਵੀ ਮੈਨੂੰ ਇਹੋ ਜਿਹਾ ਸੂਟ ਸਮਾ। ਵੇ ਮੈਂ ਨਾਨਕ ਚੱਕ ਤੇ ਪਹੁੰਚਣਾ, ਸ਼ਰਮ ਦਿਆ ਨਾ ਦਬਾ। ਉੱਥੇ ਕੁੜੀਆਂ ਵੱਡੀਆਂ ਛੋਟੀਆਂ, ਉੱਥੇ ਕੁੜੀਆਂ ਵੱਡੀਆਂ ਛੋਟੀਆਂ, ਚੱਲਣਾ ਤੇਰਾ ਨਾਂ ਵੀ। ਜੱਟੀ ਨੇ ਜੱਟ ਨੂੰ ਆਖਤਾ, ਜੱਟੀ ਨੇ ਜੱਟ ਨੂੰ ਆਖਤਾ, ਕਹਿੰਦੀ ਇਹੋ ਜਿਹਾ ਸੂਟ ਸਮਾ ਵੇ ਮੈਨੂੰ ਇਹੋ ਜਿਹਾ ਸੂਟ ਸਮਾ। ਉੱਥੇ ਚਤਰ ਚਲਾਕ ਵੀ ਹੋਣੀਆਂ ਜਿਨ੍ਹਾਂ ਦੀ ਹੋਰ ਹਵਾ, ਵੇ ਮੈਂ ਅਨਪੜ੍ਹ ਤੇਰੀ ਜਿੰਦੜੀ, ਵੇ ਮੈਂ ਅਨਪੜ੍ਹ ਤੇਰੀ ਜਿੰਦੜੀ, ਤੂੰ ਦਰਸ਼ਨ ਮੇਰਾ ਸਾਂ। ਵੇ ਮੈਂ Akkanwali ਹੱਥ ਜੋੜ ਕੇ ਕਹਾਂ, Akkanwali ਹੱਥ ਜੋੜ ਕੇ ਤੇਰੇ ਅੱਗੇ ਮਿੰਨਤ ਕਰਾਂ ਵੀ। ਜੱਟੀ ਨੇ ਜੱਟ ਨੂੰ ਆਖਤਾ, ਜੱਟੀ ਨੇ ਜੱਟ ਨੂੰ ਆਖਤਾ, ਕਹਿੰਦੀ ਇਹੋ ਜਿਹਾ ਸੂਟ ਸਮਾ ਵੀ ਮੈਨੂੰ ਇਹੋ ਜਿਹਾ ਸੂਟ ਸਮਾ, ਕਹਿੰਦੀ ਇਹੋ ਜਿਹਾ ਸੂਟ ਸਮਾ।